ਦੇ ਨਾਲ ਹੀ ਹਰ ਕੰਮ ਹੁੰਦਾ ਹੈ। ਤੁਸੀਂ ਸਾਡੇ ਰੱਬ ਰੂਪੀ ਸਰੋਤੇ ਹੋ। ਸੋ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਬਹੁਤ ਸਾਰਾ ਸਾਡਾ ਸਾਥ ਦਿੱਤਾ ਹੈ, ਸਾਡੇ ਇਸ ਖੇਡ ਮੇਲੇ ਨੂੰ ਚਾਰ ਚੰਨ ਲਾਏ ਆਪਣੀ ਹਾਜ਼ਰੀ ਦੇ ਨਾਲ। ਮੈਂ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਸਾਰੇ ਕਲੱਬ ਨੂੰ, ਖਾਸ ਕਰਕੇ ਸੂਬੇਦਾਰ ਚੌਧਰੀ ਮਨਸਾ ਰਾਮ ਜੀ, ਸਰਪੰਚ ਸਾਹਿਬ ਚੌਧਰੀ ਰਕੇਸ਼ ਕੁਮਾਰ ਜੀ ਬਾਗੜੀ, ਸਾਡੇ ਪ੍ਰਧਾਨ ਜੀ ਪਰਮਿੰਦਰ ਜੀ ਤੇ ਖਜ਼ਾਨਾ ਮੰਤਰੀ ਸਾਡੇ ਨਰੇਸ਼ ਕੁਮਾਰ ਜੀ ਬਾਗੜੇ ਤੇ ਹੋਰ ਵੀ ਜਿਹੜੇ ਕਲੱਬ ਮੈਂਬਰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕੋਟ ਕੋਟ ਧੰਨਵਾਦੀ ਹਾਂ ਜਿਨ੍ਹਾਂ ਨੇ ਤੀਸਰਾ ਮਹਾਕੁੰਭ ਲਾਇਆ ਹੈ, ਬੜਾ ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਨੇਪਰੇ ਚੜਿਆ ਹੈ, ਜਿਹਨੂੰ ਤੁਸੀਂ ਨੈਟ ਦੇ ਜ਼ਰੀਏ ਵੀ ਸਵੇਰ ਤੋਂ ਲਾਈਵ ਵੀ ਦੇਖ ਰਹੇ ਹੋ ਤੇ ਦੁਬਾਰਾ ਵੀ ਤੁਸੀਂ ਸਰਚ ਕਰਕੇ kabaddi365.com ਦੇ ਉੱਤੇ ਦੇਖ ਸਕਦੇ ਹੋ।
ਹੈਲੋ, ਜਿਹੜਾ ਵੀਰ ਬੈਸਟ ਰੇਡਰ ਤੇ ਜਾਫੀ ਕੱਢ ਰਿਹਾ ਸੀ, ਬੇਨਤੀ ਹੈ ਇੱਕ ਵਾਰ ਸਾਡੇ ਕੋਲ ਜ਼ਰੂਰ ਪੁੱਜੇ, ਕਿਉਂਕਿ ਬੈਸਟ ਰੇਡਰ ਤੇ ਜਾਫੀ ਦਾ ਆਪਾਂ ਨਾਂ ਜਿਹੜਾ ਜ਼ਰੂਰ ਲੈਣਾ। ਜੇਕਰ ਕਿਸੇ ਵੀਰ ਦੀ ਆਨ ਤੇ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਟੱਪਰੀਆਂ ਦੀ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ।
ਅਣਜਾਣ ਸਮਝ ਕੇ ਮਾਫ ਕਰ ਦਿਓ ਸਾਡੇ ਸਾਰੇ ਬੁਲਾਰਿਆਂ ਨੂੰ।
ਬੱਬੂ ਜੀ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਤੁਸੀਂ ਲੋਕਾਂ ਦਾ ਜਿਹੜਾ ਹੈਗਾ ਮਨੋਰੰਜਨ ਕੀਤਾ ਹੈ। ਬੱਬੂ ਖੰਨਾ ਜੀ ਤੇ ਮੇਰੇ ਦੂਸਰੇ ਵੀਰ ਕਮੈਂਟੇਟਰ, ਉਹਨਾਂ ਦਾ ਵੀ ਮੈਂ ਧੰਨਵਾਦ।
ਪਿਰਤਾ ਚੀਮਾ ਜੀ, ਪਿਰਤਾ ਚੀਮਾ, ਹਾਂਜੀ
ਕਿਰਪਾ ਚੀਮਾ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਡੇ ਨਾਲ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜੁੜੇ ਰਹੇ ਨੇ।
ਹਾਂਜੀ। ਸੋਹਣ ਜੀ,
ਸ਼ੰਮੀ ਜਿੱਤ ਗਿਆ।
ਤੁਸੀਂ ਬੋਲਿਆ ਸੀ ਵੀ ਜਿਹੜਾ ਫੌਜੀ ਨੂੰ 3 ਜੱਫੇ ਲਾਊ ਉਹਦਾ 1 ਲੱਖ ਰੁਪਈਆ, ਉਹਨੂੰ 3 ਲੱਗੇ ਜੀ। ਹਾਂਜੀ,
ਪੰਜ ਕਿਹਾ ਸੀਗਾ ਜੀ ਤੇ ਇੱਕ ਲੱਗਿਆ ਜੀ, ਪੰਜ ਕਿਹਾ ਸੀਗਾ ਜੀ, ਪੰਜ ਜੱਫੇ ਕਿਹਾ ਸੀਗਾ ਜੀ।
ਕਿਉਂ ਵੀ ਜੱਸਿਆ, ਇਹ ਮੈਂ ਨਹੀਂ ਬੋਲਿਆ, ਗਰਾਊਂਡ ਦੇ ਵੀਰੇ ਸਟੇਜ ਤੋਂ ਬੋਲੇ ਸੀ। ਮੈਂ ਤਾਂ ਉਹੀ ਉਹ ਮਾਇਆ ਬੋਲੀ ਹੈ ਜਿਹੜੀ ਮੇਰੇ ਕੋਲ ਨਗਦੋਂ ਨਗਦੀ ਆਈ ਹੈ।
ਸੋ ਬੜੀ ਮਿਹਰਬਾਨੀ ਸਾਰੇ ਦਰਸ਼ਕ ਵੀਰਾਂ ਦੀ।
ਹਾਂਜੀ, 1 ਮਿੰਟ ਜੀ। ਸੋਹਣ ਜੀ, ਬੈਸਟ ਰੇਡਰ ਦੱਸਦੀ ਆ ਦੇ ਕੱਪ ਦਾ ਕੌਣ ਹੈ। ਬੈਸਟ ਰੇਡਰ ਕਹਿੰਦੇ ਪਾਲ ਸਿੰਘ ਸੇਖੋਂ ਦਾ ਪੁੱਤ ਹੈ, ਨਾੜ ਝੋਟ, ਤਾੜੀ ਮਾਰੋ ਜ਼ੋਰਦਾਰ।
ਹਾਂਜੀ, ਮੈਂ ਕਮੇਟੀ, ਹਾਂਜੀ
ਕਿੰਨੀਆਂ ਕੌਡੀਆਂ, ਕਿੰਨੇ ਨੰਬਰ? 12 ਕੌਡੀਆਂ ਪਾਈਆਂ ਜੱਟ ਨੇ, ਕਹਿੰਦੇ 12 ਨੰਬਰ ਲਏ ਨੇ। ਤੇ ਬੈਸਟ ਜਾਫੀ ਇੰਦਰਜੀਤ ਕਲਸੀਆਂ ਵਾਲਾ ਕਹਿੰਦੇ ਬੈਸਟ ਜਾਫੀ ਹੈ। ਅੱਜ ਪੰਜਵਾਂ ਮੋਟਰਸਾਈਕਲ ਇੰਦਰਜੀਤ ਨੇ ਜਿੱਤ ਲਿਆ ਤੇ ਤੀਜਾ ਮੋਟਰਸਾਈਕਲ ਕਹਿੰਦੇ ਨਾੜ ਝੋਟ ਨੇ ਜਿੱਤ ਲਿਆ। ਤੀਜਾ ਮੋਟਰਸਾਈਕਲ ਨਾੜ ਝੋਟ ਨੇ ਤੇ ਪੰਜਵਾਂ ਮੋਟਰਸਾਈਕਲ ਜਾਦੂ ਘਰਾਲੇ ਵਾਲੇ ਜੀ ਕਹਿੰਦੇ ਮਾਸੀ ਦੇ ਪੁੱਤ ਨੇ ਜਿੱਤਿਆ ਇੰਦਰਜੀਤ ਨੇ।
ਦੋਨਾਂ ਹੀ ਅਸੀਂ ਖਿਡਾਰੀਆਂ ਨੂੰ, ਵੈਸਟ ਜਾਫੀ ਤੇ ਵੈਸਟ ਧਾਵੀ ਨੂੰ ਮੁਬਾਰਕਬਾਦ ਦਿੰਦੇ ਹਾਂ।
ਓਕੇ ਹਾਂਜੀ, ਸਪੋਰਟਸਮੈਨਸ਼ਿਪ ਦੇਖੋ, ਇਹ ਨੌਜਵਾਨ ਆਤਮਾ ਡਾਲੇਵਾਲ ਆਤਮੇ ਨੇ ਵੀ ਕਹਿੰਦੇ ਦੋ ਜੱਫੇ ਲਾਏ ਐ। ਇਹ ਪਲੇਅਰ ਕਹਿੰਦੇ ਵੀ ਅਸੀਂ ਸਾਂਝੇ ਤੌਰ ਤੇ, ਕਿਉਂਕਿ ਜਿੰਨਾ ਇੰਦਰਜੀਤ ਕਹਿੰਦਾ ਮੈਂ ਜ਼ੋਰ ਲਾਇਆ, ਉਹਨੇ ਸਾਡੇ ਵੀਰ ਨੇ ਜ਼ੋਰ ਲਾਇਆ। ਤਾੜੀ ਮਾਰ ਦੋ, ਕਹਿੰਦਾ ਜੁਆਇੰਟ ਬੋਲੋ। ਆਤਮਾ ਡਾਲੇ ਵਾਲਾ ਤੇ ਇੰਦਰਜੀਤ ਕਲਸੀਆਂ ਸਾਂਝੇ ਤੌਰ ਤੇ ਕਹਿੰਦੇ ਬੈਸਟ ਜਾਫੀ ਰਹੇ ਆ। ਅੱਜ ਨਾਟ ਝੋਟ ਲੈ ਵੀ ਨਾਟ ਕੱਲ ਨੂੰ ਮੇਲੇ ਤੇ ਮੈਂ ਵੀ ਆਉਣਾ, ਜਿੱਦਾਂ 2 ਸਾਲ ਪਹਿਲਾਂ ਆਪਾਂ ਮਿਲੇ ਸੀ ਸਰੀਂ ਦੇ ਕੱਪ ਤੋਂ ਬਾਅਦ ਇਕੱਠੇ ਹੀ ਮੇਲਾ ਦੇਖਾਂਗੇ ਕੱਲ ਨੂੰ, ਕਿਉਂਕਿ 2 ਸਾਲ ਹੋ ਗਏ ਦੇਖਦਿਆਂ ਨੂੰ। ਸ਼ੰਮੀ ਸਰਪੰਚ ਲੈ ਵੀ ਪੰਮਿਆ ਯਾਰਾ ਤੇਰਾ ਧੰਨਵਾਦ ਹੈ। 15 ਤੇ 16 ਨਵੰਬਰ ਕਹਿੰਦੇ ਪੰਮੇ ਦੇ ਪਿੰਡ ਕੱਪ ਹੈ, ਪੰਮਾ ਯਾਰਾਂ ਦਾ ਯਾਰ ਹੈ। ਸ਼ੰਮੀ ਸਰਪੰਚ ਕਹਿੰਦੇ ਪੂਰਾ ਖੁਸ਼ ਹੈ। ਜੱਸਾ ਜਲਾਲ ਦੀ ਵਾਲਾ ਯਾਰਾਂ ਦਾ ਯਾਰ ਹੈ। ਹਾਂਜੀ ਸੋਹਣ ਜੀ, ਮਾਈਕ ਤੁਹਾਡੇ ਹਵਾਲੇ ਆ ਬਾਬਿਓ।
ਹਾਂਜੀ, ਮੈਂ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਖਜ਼ਾਨਚੀ ਨੂੰ ਬੇਨਤੀ ਕਰਦਾ ਕਿ
ਹੈਪੀ ਬਾਗੜੀ ਮੋਹਨ ਮਾਜਰਾ ਉਹ ਵੀ ਪੁੱਜੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਪ੍ਰਧਾਨ ਪਰਮਿੰਦਰ ਉਹਨਾਂ ਨੂੰ, ਨਰੇਸ਼ ਬਾਈ ਉਹਨਾਂ ਨੂੰ ਬਹੁਤ ਵੱਡੀ ਮੇਰੇ ਵੀਰੋ ਵਧਾਈ ਹੈ ਇਸੇ ਕੱਪ ਦੀ, ਬਹੁਤ ਵੱਡੀ ਵਧਾਈ ਹੈ।
ਹਾਂਜੀ ਮਾਸਟਰ ਆਦੇਸ਼ ਜੀ ਨੂੰ ਬੇਨਤੀ ਹੈ ਕਿ ਆਜੋ ਜੀ ਸਾਡੇ ਲਾਗੇ, ਇਨਾਮਾਂ ਦੀ ਵੰਡ ਕਰਵਾਉਣੀ ਅਸੀਂ ਅੱਜ ਦੇ ਮੁੱਖ ਮਹਿਮਾਨ ਸਾਹਿਬ ਤੋਂ। ਮੁੱਖ ਸੰਸਦੀ ਸਕੱਤਰ ਚੌਧਰੀ ਨੰਦ ਲਾਲ ਜੀ ਸਾਡੇ ਦਰਮਿਆਨ ਮੰਚ ਦੇ ਉੱਤੇ ਸੁਸ਼ੋਭਿਤ ਨੇ। ਸੋ ਮੈਂ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਸਾਰੇ ਕਲੱਬ ਮੈਂਬਰਾਂ ਨੂੰ ਤੇ ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਪਰਮਿੰਦਰ ਜੀ, ਖਜ਼ਾਨਚੀ ਸਾਹਿਬ ਨਰੇਸ਼ ਕੁਮਾਰ ਜੀ ਬਾਗੜੀ ਤੇ ਰਕੇਸ਼ ਕੁਮਾਰ ਜੀ ਬਾਗੜੀ ਸਰਪੰਚ ਸਾਹਿਬਾਨ, ਸੋ ਸੁਰਿੰਦਰ ਗਾਰਡ ਜੀ ਸਾਡੇ ਚੇਅਰਮੈਨ ਸਾਹਿਬ ਕਲੱਬ ਦੇ, ਹੋਰ ਵੀ ਸਾਡੇ ਜਿੰਨੇ ਵੀ ਕਲੱਬ ਮੈਂਬਰ ਨੇ, ਮੈਂ ਸਾਰਿਆਂ ਦਾ ਹੀ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਦਿੰਦਾ, ਕਿਉਂਕਿ ਇਹੋ ਜਿਹੇ ਖੇਡ ਮੇਲੇ ਕਰਵਾਉਣੇ, ਇਹੋ ਜਿਹੇ ਮਹਾਕੁੰਭ ਲਾਉਣੇ ਸੌਖੀ ਗੱਲ ਨਹੀਂ। ਹੁਣ ਮੈਂ ਬੇਨਤੀ ਕਰਾਂਗਾ ਚੌਧਰੀ ਸਾਹਿਬ ਨੂੰ, ਮੁੱਖ ਸੰਸਦੀ ਸਕੱਤਰ ਚੌਧਰੀ ਨੰਦ ਲਾਲ ਜੀ। ਠੀਕ ਹੈ ਜੀ। ਹੁਣ ਮੈਂ ਸਾਰੇ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਾਂਗਾ ਕਿ ਆਜੋ ਜੀ ਇੱਧਰ ਮੰਚ ਦੇ ਲਾਗੇ। ਸਾਡੇ ਸਰਪੰਚ ਸਾਹਿਬ ਰਾਮਕਿਸ਼ਨ ਜੀ, ਰਕੇਸ਼ ਕੁਮਾਰ ਜੀ ਬਾਗੜੀ ਤੇ ਉਹਨਾਂ ਦੇ ਨਾਲ ਹੋਣਗੇ ਸੂਬੇਦਾਰ ਸਾਹਿਬ ਮਾਨਸਾ ਰਾਮ ਜੀ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਹੈ ਇਸ ਮੇਲੇ ਨੂੰ ਕਰਵਾਉਣ ਦੇ ਵਿੱਚ, ਤੇ ਕੱਲ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਖੇਡ ਮੇਲੇ ਦਾ ਆਗਾਜ਼ ਵੀ ਕੀਤਾ ਸੀ। ਸ਼ਰਮਾ ਜੀ, ਕੋਡਲੈਸ ਕਰ ਦਿਓ ਪੀਰੀਅਡ।
ਉਧਰ ਮੋਟਰਸਾਈਕਲ ਵੀ ਲਾਹ ਲਓ, ਹੁਣ ਇਧਰ ਨੂੰ ਲੈ ਆਓ ਗਰਾਊਂਡ ਵੱਲ ਨੂੰ।
ਹੈਲੋ।
ਲੈ ਵੀ ਸੇਠੀ।
ਹਲੋ।
ਹੈਲੋ, ਹਾਂਜੀ ਬੱਬੂ ਜੀ, ਸਵੇਰ ਤੋਂ ਅਸੀਂ ਸੇਵਾਵਾਂ ਲਈਆਂ ਤੁਹਾਡੀਆਂ, ਬੜੇ ਧੰਨਵਾਦੀ ਹਾਂ ਅਸੀਂ। ਖੰਡ ਮਿਸ਼ਰੀ ਬੋਲਾਂ ਦੇ ਨਾਲ ਤੁਸੀਂ ਨਵਾਜਿਆ ਸਾਨੂੰ। ਹਾਂਜੀ ਹਾਂਜੀ, ਉਪ ਜੇਤੂ ਟੀਮ ਹੈ ਜਿਹੜੀ ਉਹ ਆ ਜਾਵੇ ਜੀ। ਉਪ ਜੇਤੂ ਟੀਮ, ਜੇਤੂ ਟੀਮ ਤਾਂ ਧੰਨ ਧੰਨ ਬਾਬਾ ਸ਼ੇਰਨਾਥ ਜੀ ਸਪੋਰਟਸ ਕਲੱਬ ਉਦਨੇਵਾਲ ਸ਼ੰਮੀ ਦੀ ਰਹਿਨਮਾਈ ਦੇ ਹੇਠ ਜਿਹੜੀ ਖੇਡੀ ਹੈ ਉਹ ਹੈ। ਇਹ ਫਸਟ ਪ੍ਰਾਈਜ਼ ਫਸਟ ਵਾਲੀ ਦੇ ਦਿਓ, ਕੋਈ ਨਹੀਂ, ਪਹਿਲਾਂ ਉਪ ਜੇਤੂ ਦਾ ਹੁੰਦਾ ਜੀ, ਕੋਈ ਗੱਲ ਨਹੀਂ, ਫਸਟ ਹੀ ਦੇ ਦਿਓ ਜੀ। ਪਹਿਲਾਂ ਸਨਮਾਨ ਕਰੀਦਾ ਉਪ ਜੇਤੂ ਟੀਮ ਦਾ, ਬਾਅਦ ਚ ਕਰੀਦਾ ਹੈ ਜੇਤੂ ਟੀਮ ਦਾ। ਸੋ ਮਾਰ ਦਿਓ ਜੀ ਜ਼ੋਰਦਾਰ ਤਾੜੀ ਇੱਕ ਵਾਰ ਸ਼ੰਮੀ ਸਰਪੰਚ ਦੇ ਨਾਮ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਟਰੋਫੀ ਦੇ ਉੱਤੇ ਆਪਣਾ ਕਬਜ਼ਾ ਕੀਤਾ ਹੈ ਤੇ 51,000 ਨਗਦ ਰਾਸ਼ੀ ਸਾਡੇ ਮੁੱਖ ਸੰਸਦੀ ਸਕੱਤਰ ਚੌਧਰੀ ਨੰਦ ਲਾਲ ਜੀ ਪਾਸੋਂ ਰਿਸੀਵ ਕੀਤਾ ਹੈ। ਆਜੋ ਜੀ ਉਪ ਜੇਤੂ ਟੀਮ, ਮਾਰ ਦਿਓ ਜੀ ਜ਼ੋਰਦਾਰ ਤਾੜੀ ਉਪ ਜੇਤੂ ਟੀਮ, ਮਾਰ ਦਿਓ ਜੀ ਜ਼ੋਰਦਾਰ ਤਾੜੀ। ਚੌਹਾਨ ਬ੍ਰਦਰਜ਼
ਚੌਹਾਨ ਬ੍ਰਦਰ ਦੀ ਇਹ ਟੀਮ ਹੈ ਜੀ।
ਬਿਲਕੁਲ ਜੀ।
ਇੰਦਰਪਾਲ ਬਾਜਵਾ ਨੇ ਕਹਿੰਦੇ ਟੀਮ ਬਣਾਈ ਸਾਡੇ ਵੱਡੇ ਵੀਰ ਨੇ, ਰਨਰ ਅਪ ਰਹੀ ਹੈ ਟੀਮ ਅੱਜ ਦੇ ਕੱਪ ਦੀ।
ਹਾਂਜੀ, ਇੱਕ ਹੋਰ ਚੌਹਾਨ ਸਾਹਿਬ ਜਿਹੜੇ ਇਨਾਮ ਸਨਮਾਨ ਪ੍ਰਾਪਤ ਕਰ ਰਹੇ ਨੇ, ਇਸ ਪਿੰਡ ਦੇ ਕਹਿੰਦੇ ਕਾਹਨ ਨੇ, ਇੱਥੇ ਵਿਆਹੇ ਹੋਏ ਨੇ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਦਿੰਦੇ ਹਾਂ। ਹਾਂਜੀ, ਬੈਸਟ ਜਾਫੀ ਇੰਦਰਜੀਤ ਕਲਸੀਆਂ, ਉਹਨਾਂ ਦੇ ਨਾਲ ਨੇ ਜੁਆਇੰਟ ਆਤਮਾ ਡਾਲਾ ਜੀ। ਬਿਲਕੁਲ ਜੀ, ਇੰਦਰਜੀਤ ਕਲਸੀਆਂ ਤੇ ਆਤਮਾ ਡਾਲਾ, ਬੜੇ ਪਿਆਰ ਦਾ ਸਬੂਤ ਦਿੱਤਾ ਦੋਹਾਂ ਖਿਡਾਰੀਆਂ ਨੇ।
ਇਹ ਇੰਦਰਜੀਤ ਕਲਸੀਆਂ ਦੀ।
ਹਾਂਜੀ, ਚਾਬੀ ਪੁੱਜਦੀ ਕਰ ਦਿਓ ਜੀ।
ਇਹ ਨੌਜਵਾਨ ਮੋਟਰਸਾਈਕਲ ਜਿੱਤਿਆ ਤੇ ਉੱਥੇ ਬੱਚਿਆਂ ਨਾਲ ਫੋਟੋ ਕਰਾਉਂਦਾ ਫਿਰਦਾ ਸੀ। ਇਹ ਖਾਸੀਅਤ ਹੈ ਮੁੰਡੇ ਦੀ। ਪਿੰਡ ਵਿੱਚ ਜਦੋਂ ਤੁਸੀਂ ਦੇਖਿਓ, ਮੁੰਡੇ ਇਕੱਠੇ ਕਰਕੇ ਆਪਣੀ ਗੱਡੀ ਵਿੱਚ ਬਿਠਾ ਕੇ ਕਹਿੰਦੇ ਰਾਏਕੋਟ ਲੈ ਜਾਂਦਾ ਵੀ ਤੁਹਾਨੂੰ ਮੁੰਡਿਓ ਜੂਸ ਪਿਲਾ ਕੇ ਲੈ ਕੇ ਆਉਣਾ, ਤਕੜੇ ਹੋਵੋ।
ਬਿਲਕੁਲ ਜੀ,
ਤਾੜੀ ਮਾਰ ਦਿਓ ਖਿਡਾਰੀ ਦੇ ਲਈ, ਛੋਟੀ ਉਮਰ ਹੈ ਮੁੰਡੇ ਦੀ।
ਬਿਲਕੁਲ ਜੀ,
1993 ਦੇ ਵਿੱਚ ਕਹਿੰਦੇ ਡੇਟ ਆਫ ਬਰਥ, ਅੱਜ ਪੰਜਵਾਂ ਮੋਟਰਸਾਈਕਲ ਜਿੱਤਿਆ। ਨਾਲ ਆਤਮਾ ਡਾਲੇ ਵਾਲਾ, ਮਨਪ੍ਰੀਤ ਦਾ ਪਿੰਡੂ ਕਹਿੰਦੇ ਆਤਮਾ ਡਾਲੇ ਵਾਲਾ।
ਵਾਹ ਜੀ ਵਾਹ। ਹਾਂਜੀ, ਇੰਦਰਜੀਤ ਕਲਸੀਆਂ ਤੇ ਆਤਮਾ ਡਾਲੇ ਵਾਲਾ ਦੋਨਾਂ ਵੀਰਾਂ ਨੂੰ ਬੇਨਤੀ ਹੈ ਕਿ ਆ ਕੇ ਬੈਸਟ ਜਾਫੀ ਦਾ, ਨਾਲ ਹੀ ਉਹਨਾਂ ਦੇ ਸੇਠੀ ਰੱਤੇਵਾਲ, ਸੇਠੀ ਰੱਤੇਵਾਲ ਸਾਡੇ ਇਲਾਕੇ ਦਾ ਮਾਣ। ਆਜੋ ਮੰਚ ਤੇ ਆਜੋ ਸੇਠੀ। ਮੋਟਰਸਾਈਕਲ ਦੀ ਚਾਬੀ ਪ੍ਰਾਪਤ ਕਰਨਗੇ ਸਾਡੇ ਅੱਜ ਦੇ ਚੀਫ ਗੈਸਟ ਚੌਧਰੀ ਨੰਦ ਲਾਲ ਜੀ, ਮੁੱਖ ਸੰਸਦੀ ਸਕੱਤਰ, ਜਿਹੜੇ ਅੱਜ ਉਚੇਚੇ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਆ ਇਨਾਮਾਂ ਦੀ ਵੰਡ ਕਰਨ ਵਾਸਤੇ। ਸੋ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ। ਹਾਂਜੀ, ਬੈਸਟ ਧਾਵੀ ਆਜੋ ਜੀ, ਮੇਲੇ ਦੀ ਸ਼ਾਨ 59 ਝੋਟ।
59 ਝੋਟ ਹੈ ਜੀ, ਜਗਦੀਪ ਸਿੰਘ ਨਾਂ ਹੈ ਤੇ ਸੇਖੋਂ ਪਰਿਵਾਰ ਦਾ ਪਾਲ ਸਿੰਘ ਸੇਖੋਂ ਦਾ ਪੁੱਤ ਹੈ। ਪਰ ਦੁਨੀਆ ਨਾੜ ਝੋਟ ਕਹਿੰਦੀ ਹੈ।
ਬਿਲਕੁਲ ਜੀ,
ਤਾੜੀ ਮਾਰੋ ਇੱਕ ਵਾਰੀ ਨਾੜ ਝੋਟ ਦੇ ਨਾਂ ਦੇ ਉੱਤੇ।
ਮਾਰ ਦਿਓ ਜੀ ਤਾੜੀ ਇਸ ਗੱਭਰੂ।
ਕਹਿੰਦੇ ਝੋਟੇ ਜਿੰਨੀ ਜਾਨ ਹੈ ਜੱਟ ਵਿੱਚ, ਝੋਟੇ ਜਿੰਨੀ ਜਾਨ ਹੈ।
ਬਿਲਕੁਲ ਜੀ ਬਿਲਕੁਲ, HMT 5911 ਵਰਗਾ ਜਿਹੜਾ ਧੂ ਕੇ ਲਿਜਾਂਦਾ ਰਿਹਾ ਹੈ।
ਬਿਲਕੁਲ ਜੀ ਬਿਲਕੁਲ। ਨਾੜ ਝੋਟ ਸੇਠੀ ਰੱਤੇ ਵਾਲੀਏ ਦਾ ਕਹਿੰਦੇ ਪੱਕਾ ਯਾਰ ਹੈ। ਨਾਲ ਸਾਡਾ ਵੀਰ ਸ਼ੰਮੀ ਸਰਪੰਚ ਖੜਾ ਤੇ ਨਾਲ ਕਹਿੰਦੇ ਸਰਪੰਚਾਂ ਦਾ ਪੁੱਤ ਇੰਦਾ ਖੜਾ।
ਤਾੜੀ ਮਾਰ ਦਿਓ ਮੇਰੇ ਵੀਰ, ਬੜੀ ਮਿਹਰਬਾਨੀ ਜੀ ਇਸ ਗੱਭਰੂ ਨੌਜਵਾਨ ਦੇ ਨਾਂ ਤੇ। ਸੋ ਮੈਂ ਇੱਕ ਵਾਰ ਫੇਰ, ਹਾਂਜੀ, ਕੁਝ ਵਿਸ਼ੇਸ਼ ਸਨਮਾਨ ਹੈਗੇ ਆ ਜੀ, ਕੋਈ ਨਹੀਂ।
ਹੁਣ ਮੋਟਰਸਾਈਕਲ ਤਾਂ ਲਾ ਲਓ।
ਹਾਂਜੀ, ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਕਿ ਚਾਬੀਆਂ ਜਿਹੜੀਆਂ ਅਸਲ ਹੈਗੀਆਂ ਦੇ ਦਿਓ ਜੀ, ਲੈ ਜਾਣ ਜੀ ਆਪਣੇ ਆਪਣੇ। ਨਾਲ ਹੀ ਮੁਬਾਰਕਬਾਦ ਵੀ ਦਿੰਦੇ ਹਾਂ ਅਸੀਂ। ਆਜੋ ਬਲਰਾਮ ਜੀ।